ਸੰਗਤਾਂ ਆਪ ਮੁਹਾਰੇ ਹੀ ਆਪਣਾ ਬਹੁਤ ਪਿਆਰ ਦੇ ਰਹੀਆਂ, ਆਪ ਮੁਹਾਰੇ ਆਪਣਾ ਫਰਜ਼ ਸਮਝ ਕੇ ਆਪ ਸਾਰਾ ਪ੍ਰਚਾਰ ਕਰ ਰਹੀਆਂ। ਬਹੁਤ ਹੀ ਸੰਗਤਾਂ ਦਾ ਵਧੀਆ ਹੰਗਾਰਾ ਮਿਲ ਰਿਹਾ।
ਜਿਹੜੀਆਂ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਭਾਈ ਸਾਹਿਬ ਦੇ ਉਲਟ ਆ, ਤੁਹਾਨੂੰ ਲੱਗਦਾ ਕੋਈ ਅੜਿੱਕਾ ਪੈ ਸਕਦਾ ਵਾ ਚੋਣਾਂ ਤੱਕ?
ਸੰਗਤ ਜੀ, ਖਰੜਾ ਜੀ ਔਰ ਮਹਾਨ ਸ਼ਖਸੀਅਤ ਸਾਡੇ ਦਰਬਾਰ ਪਹੁੰਚੀ ਹੈ, ਬੜਾ ਧੰਨਵਾਦ ਕਰਦੇ ਹਾਂ। ਆਓ ਇੱਕ ਵਾਰ ਸਾਰੀ ਕਈਆਂ ਜੀ ਦੇ ਨਾਲ ਉਹ ਜਦੋਂ।
ਤੇ ਉਹਨਾਂ ਦੇ ਮਾਤਾ ਜੀ ਮਾਤਾ ਸਿਮਰਜੀਤ ਕੌਰ ਜੀ ਵੀ ਹਾਜ਼ਰ ਹੈ। ਉਹ ਉਹ ਉਹਨਾਂ ਨੂੰ ਵੀ ਇੱਥੇ ਆ ਜੀ ਆਇਆਂ ਕਹਿੰਦੇ ਆ। ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਛਕ ਕੇ ਜਾਣਾ ਹੈ, ਪ੍ਰਸ਼ਾਦਾ ਤਿਆਰ ਹੈ, ਕਿਸੇ ਨੇ ਪ੍ਰਸ਼ਾਦਾ ਛਕੇ ਤੋਂ ਬਿਨਾਂ ਨਹੀਂ ਜਾਣਾ। ਇਹ ਪੜਾਅ ਇਸੇ ਤਰ੍ਹਾਂ ਫਿਰ ਅਗਲੇ ਪਿੰਡ ਬੂਲੇ ਅਤੇ ਉਸ ਤੋਂ ਅੱਗੇ ਅਮੀਰ ਸ਼ਾਹ ਜਾਵੇਗਾ। ਹੁਣ ਵਾਲੇ ਜਿਨ੍ਹਾਂ ਨੇ ਇਸ ਪਾਰਕ ਵਿੱਚ ਵਿਸ਼ੇਸ਼ ਯੋਗਦਾਨ ਪਾਇਆ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ। ਜਿਨ੍ਹਾਂ ਨੇ ਸਨਮਾਨ ਕਰ ਲਿਆ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਥੋੜ੍ਹੇ ਜਿਹੇ ਪਿੱਛੇ ਹਟ ਜਾਣ ਤਾਂ ਕਿ ਦੂਜੇ ਪਿੰਡ ਵਾਲੇ ਆ ਕੇ।
ਆ ਪਿੱਛੇ ਕਰੀ ਮਾੜਾ ਜਿਹਾ।
ਜਿਹੜਾ ਬਹੁਤ ਦਿੱਤਾ ਹੈ, ਇਹ ਆਪਾਂ ਨੂੰ ਗਾਇਆ ਸੁਣਾ ਕੇ ਨਿਹਾਲ ਕਰਨਗੇ, ਸਿੱਖ ਇਤਿਹਾਸ ਨਾਲ ਜੋੜਨਗੇ। ਜਦੋਂ ਮਾਤਾ ਜੀ ਪਹੁੰਚ ਜਾਣਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ! ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ।
ਭਾਈ ਅੰਮ੍ਰਿਤਪਾਲ ਸਿੰਘ ਤੇਰੀ ਸੋਚ ਤੇ ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ।
ਅਸੀਂ ਦਮਦਮਾ ਸਾਹਿਬ ਚੱਲੇ ਤੇ ਗੋਲਡਨ ਗੇਟ ਲਾਗੋਂ ਸਾਨੂੰ ਸਾਰੇ ਪਰਿਵਾਰ ਨੇ ਪੁਲਿਸ ਨੂੰ ਚੁੱਕ ਲਿਆ। ਪੁਲਿਸ ਨੇ ਕਿ ਇਹ ਖਾਲਸਾ ਜਿਹੜਾ ਚੇਤਨਾ ਮਾਰਚ, ਭਾਵੇਂ ਉਹ ਵਹੀਰ ਦਾ ਹੀ ਨਾਮ ਬਦਲਿਆ ਸੀ, ਪਰ ਉਹਨਾਂ ਨੇ ਉਹ ਪਤਾ ਨਹੀਂ ਵੀ ਉਹ ਜਥੇਦਾਰ ਦੀ ਵੀ ਨਾਲ ਰਹਿ ਮਰਜ਼ੀ ਸੀ, ਉਹਨਾਂ ਨੇ ਸਾਨੂੰ ਚੁੱਕ ਲਿਆ। ਤੇ ਜਿਹੜਾ ਖਾਲ ਜਥੇਦਾਰ ਸੀ ਅਕਾਲ ਤਖਤ ਦਾ, ਉਹਨੇ ਵੀ ਇਹ ਪਹੁੰਚ ਨਹੀਂ ਕੀਤੀ ਵੀ ਮੈਂ ਖਾਲਸਾ ਚੇਤਨਾ ਮਾਰਚ ਜਿਹੜਾ ਆਰੰਭ ਕਰ ਸਕਾਂ। ਉਹਨਾਂ ਨੇ ਵੀ ਪਤਾ ਨਹੀਂ ਵੀ ਸਰਕਾਰ ਨਾਲ ਹੀ ਉਹਨਾਂ ਦੀ ਵੀ ਕੋਈ ਰਹਿ ਭੁਗਤ ਸੀ, ਕਿਉਂਕਿ ਸਾਡੇ ਕੌਮ ਦੇ ਜਥੇਦਾਰ ਵੀ ਇੱਦਾਂ ਦੇ ਆ ਕਿ ਕੌਮ ਦੀ ਕੋਈ ਗੱਲ ਕਰਕੇ ਨਹੀਂ। ਅੱਠ ਦਸ ਦਿਨ ਅਸੀਂ ਜੇਲ੍ਹ 'ਚ ਵੀ ਰਹੇ ਆ, ਕਿਸੇ ਨੇ ਵੀ ਕਿਸੇ ਪਾਰਟੀ ਨੇ ਕੋਈ ਮਤਲਬ ਵਾਈਟ ਨਹੀਂ ਦਿੱਤੀ, ਕੋਈ ਇੰਟਰਵਿਊ ਨਹੀਂ ਦਿੱਤੀ, ਕਿਸੇ ਨੇ ਵੀ ਸਾਡੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ। ਇੱਥੋਂ ਸਾਨੂੰ ਪਤਾ ਲੱਗਦਾ ਗੁਲਾਮ ਕੌਮ ਹੈ, ਕਿਸੇ ਨੇ ਵੀ ਸਾਡੀ ਗੱਲ ਨਹੀਂ ਕਰਨੀ ਜਿੰਨਾ ਚਿਰ ਸਾਡੇ। ਹੁਣ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਸਾਰੀਆਂ ਸੰਗਤਾਂ ਨੂੰ, ਵੇਖੋ ਵੱਧ ਤੋਂ ਵੱਧ ਵੋਟਾਂ ਪਾ ਕੇ ਹੀ ਵੱਡੀ ਲੀਡ ਨਾਲ ਜਿਤਾਈਏ, ਤਾਂ ਜੋ ਸਰਕਾਰਾਂ ਨੂੰ ਪਤਾ ਲੱਗੇ ਕਿ ਜਿਹੜੇ ਬੰਦੇ ਤੇ ਅਸੀਂ ਐਨ ਐਸ ਲਾਈ ਸੀ ਉਹਦੇ ਮਗਰ ਕਿੰਨੀ ਕੌਮ ਖੜੀ ਆ, ਕਿੰਨੇ ਲੋਕ ਉਹਨੂੰ ਪਿਆਰ ਕਰਦੇ ਆ। ਤੇ ਬਾਕੀ ਇਹ ਕਿ ਸਾਡੇ ਸਾਰੇ ਜੇ ਆਪਾਂ ਪੰਜਾਬ ਨੂੰ ਬਚਾਉਣਾ, ਪੰਜਾਬੀਅਤ ਨੂੰ ਬਚਾਉਣਾ, ਤੇ ਫਿਰ ਸਾਨੂੰ ਇੱਦਾਂ ਹੀ ਹੱਕ ਤੇ ਸੱਚ ਦੀ ਗੱਲ ਕਰਨ ਵਾਲੇ ਲੀਡਰ ਦੀ ਬਹੁਤ ਜ਼ਰੂਰਤ ਆ, ਜਿਹੜੀ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੇ। ਇਹੋ ਜਿਹੇ ਪੰਜਾਬ ਸਾਡੇ ਨੌਜਵਾਨ ਰੋਜ਼ ਨਸ਼ਿਆਂ ਨਾਲ ਟੀਕੇ ਲਾ ਕੇ ਮਾਰੇ, ਸਰਕਾਰਾਂ ਨੇ ਨਸ਼ਾ ਬੰਦ ਕੀਤਾ, ਅੰਮ੍ਰਿਤਪਾਲ ਨੂੰ ਫੜ ਲਈ, ਅੱਸੀ ਹਜ਼ਾਰ ਫੌਜ ਇਹਨਾਂ ਨੇ ਮਗਰ ਲਾਤੀ, ਨਸ਼ਾ ਬੰਦ ਕਰਨ ਲਈ ਕਿੱਥੇ ਇਹਨਾਂ ਦੀ ਫੋਰਸ, ਉਹ ਕਿਉਂ ਨਹੀਂ ਲਾਉਂਦੇ? ਨਸ਼ਾ ਤਾਂ ਇਹਨਾਂ ਦਾ ਘਰ ਘਰ ਗਲੀ ਗਲੀ ਘਰਾਂ 'ਚ ਪਾਰਸਲ ਦੇ ਦੇਣ ਡਏ ਨਸ਼ੇ ਦੇ, ਉਹ ਕਿਉਂ ਨਹੀਂ ਬੰਦ ਕਰਦੇ? ਕਿਉਂਕਿ ਸਰਕਾਰਾਂ ਚਾਹੁੰਦੀਆਂ ਸਾਡੀ ਕੌਮ ਖਤਮ ਹੀ ਹੋ ਜਾਏ, ਸਾਡੇ ਨੌਜਵਾਨ ਸਿੰਘ ਕੁਛ ਬਾਹਰ ਚਲ ਗਏ ਤੇ ਕੁਛ ਇਹ ਨਸ਼ਿਆਂ ਨਾਲ ਖਤਮ ਹੋ ਜਾਣੇ। ਇਹਨਾਂ ਸਾਡੀ ਕੌਮ ਨੂੰ ਰਹਿਣ ਨਹੀਂ ਦੇਣਾ। ਜੇ ਆਪਾਂ ਆਪਣੀ ਕੌਮ ਬਚਾਉਣੀ ਹੈ ਤਾਂ ਅਸੀਂ ਵੱਡੇ ਹਮਲਾ ਮਾਰੀਏ, ਤਗੜੇ ਹੋ ਕੇ ਅਸੀਂ ਵੱਧ ਤੋਂ ਵੱਧ ਵੋਟਾਂ, ਇੱਕ ਇੱਕ ਕੀਮਤੀ ਵੋਟ ਪਹਿਲੀ ਤਰੀਕ ਨੂੰ ਪਾ ਕੇ ਅੰਮ੍ਰਿਤਪਾਲ ਨੂੰ ਕਾਮਯਾਬ ਬਣਾਈਏ, ਤਾਂ ਜੋ ਆਪਣਾ ਪੰਜਾਬ ਤੇ ਪੰਜਾਬੀਅਤ ਬਚਾਈ ਜਾ ਸਕੇ, ਪੰਜਾਬ ਦੇ ਨੌਜਵਾਨ ਬਚਾਏ ਜਾ ਸਕੇ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾ ਸਕੇ, ਪੰਜਾਬ 'ਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੀ ਗੱਲ ਕੀਤੀ ਜਾ ਸਕੇ। ਛੇ ਮਹੀਨੇ ਅੰਮ੍ਰਿਤਪਾਲ ਸਿੰਘ ਖਾਲਸਾ ਇੱਥੇ ਪੰਜਾਬ 'ਚ ਵਿਚਰੇ, ਉਹਨਾਂ ਚਿਰ ਕੋਈ ਬੇਅਦਬੀ ਨਹੀਂ ਹੋਈ, ਕੋਈ ਵੀ ਨਸ਼ੇ ਦਾ ਬਹੁਤ ਠੱਲ ਪੈ ਗਿਆ ਸਾਡੇ ਇਲਾਕੇ 'ਚ। ਉਹਨਾਂ ਨੂੰ ਫੜਨ ਦੀ ਦੇਰ ਤੇ ਉਹੋ ਹੀ ਹਾਲ ਫੇਰ ਹੁਣ ਉੱਥੇ ਚੱਲਣ ਡਿਆ। ਬਾਕੀ ਮੈਂ ਸਾਰੀ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਆਪਣਾ ਇਹ ਮੌਕਾ ਹੱਥੋਂ ਨਾ ਗਵਾਇਓ। ਵੇਖੋ ਖਾਲੜਾ ਸਾਹਿਬ ਦੀ ਵੀ ਕੌਮ ਨੂੰ ਬਹੁਤ ਕੁਰਬਾਨੀ ਸੀ, ਉਹਨਾਂ ਨੂੰ ਅਸੀਂ ਹਰਾ ਕੇ ਮੱਥੇ ਤੇ ਕਲੰਕ ਲਵਾਇਆ। ਅੱਜ ਪੰਜ ਸਾਲ ਬਾਅਦ ਸਾਨੂੰ ਇਹ ਮਹਾਰਾਜ ਨੇ ਮੌਕਾ ਦਿੱਤਾ ਕਿ ਆਪਣਾ ਕਲੰਕ ਅਸੀਂ ਧੋ ਸਕੀਏ। ਤੇ ਵੱਧ ਤੋਂ ਵੱਧ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦੀ ਸਾਰੇ ਭੈਣ ਭਰਾਵਾਂ ਗਾੜੀ ਵੀ ਇਹ ਮੌਕਾ ਹੱਥੋਂ ਨਾ ਗਵਾਈਏ। ਸਾਡੀ ਇੱਕ ਇੱਕ ਕੀਮਤੀ ਵੋਟ ਨਾਲ ਜਿਹੜਾ ਅੰਮ੍ਰਿਤਪਾਲ ਜੇਲ੍ਹ ਚੋਂ ਰਿਹਾ ਹੋ ਸਕਦੇ ਆ, ਤੇ ਬਾਕੀ ਵੀ ਮਾਵਾਂ ਦੇ ਪੁੱਤ ਜਿੰਨੇ ਉਹਨਾਂ ਦੇ ਨਾਲ ਬੰਦੀ ਸਿੰਘ ਆ, ਉਹ ਸਾਰੇ ਰਿਹਾ ਹੋ ਕੇ ਆਪਣੀਆਂ ਮਾਵਾਂ ਕੋਲ ਆਉਣਗੇ। ਤੇ ਬਹੁਤ ਬਹੁਤ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ। ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ। ਇੱਕ ਇੱਕ ਕੀਮਤੀ ਵੋਟ ਪਾ ਕੇ ਉਹਨੂੰ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੇ- ਜਿਹੜਾ ਅੱਜ ਤੁਸੀਂ ਅ, ਜੀਰੇ 'ਚ ਰੌਂਡਾ ਹੈ, ਕੀ ਕਿਹੋ ਜਿਹਾ ਸਮਰਥਕ ਮਿਲਿਆ ਤੁਹਾਨੂੰ?
ਅੱਜ ਅਸੀਂ ਜੀਰੇ ਹਲਕੇ 'ਚ ਆਏ, ਬਹੁਤ ਹੀ ਸੰਗਤਾਂ ਦਾ ਪਿਆਰ ਮਿਲਿਆ, ਬਹੁਤ ਹੀ ਉਤਸ਼ਾਹ। ਸੰਗਤਾਂ ਆਪ ਮੁਹਾਰੇ ਹੀ ਆਪਣਾ ਬਹੁਤ ਪਿਆਰ ਦੇ ਰਹੀਆਂ, ਆਪ ਮੁਹਾਰੇ ਆਪਣਾ ਫਰਜ਼ ਸਮਝ ਕੇ ਆਪ ਸਾਰਾ ਪ੍ਰਚਾਰ ਕਰ ਰਹੀਆਂ। ਬਹੁਤ ਹੀ ਸੰਗਤਾਂ ਦਾ ਵਧੀਆ ਹੰਗਾਰਾ ਮਿਲ ਰਿਹਾ।
ਜਿਹੜੀਆਂ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਭਾਈ ਸਾਹਿਬ ਦੇ ਉਲਟ ਆ, ਤੁਹਾਨੂੰ ਲੱਗਦਾ ਕੋਈ ਅੜਿੱਕਾ ਪੈ ਸਕਦਾ ਵਾ ਚੋਣਾਂ ਤੱਕ?
ਨਹੀਂ ਨਹੀਂ, ਕੋਈ ਅੜਿੱਕਾ ਨਹੀਂ ਪੈ ਸਕਦਾ। ਕਿਰਪਾ ਵਾਹਿਗੁਰੂ ਦੀ, ਉਹਦਾ ਓਟ ਆਸਰਾ ਲੈ ਕੇ ਚੱਲੇ, ਸਾਰੇ ਕਾਰਜ ਰਾਸ ਹੋਣ ਡਏ, ਕੋਈ ਅੜਿੱਕਾ ਨਹੀਂ ਪੈ ਸਕਦਾ।
ਅ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਾਂਦੇ?
ਮੈਂ ਤੇ ਇਹੋ ਹੀ ਸੰਗਤਾਂ ਨੂੰ ਮੈਸੇਜ ਦੇਣੀ ਵੀ ਤੁਹਾਡਾ ਬਹੁਤ ਸਹਿਯੋਗ ਆ ਤੇ ਵੱਧ ਚੜ੍ਹ ਕੇ ਇਦਾਂ ਹੀ ਤੁਸੀਂ ਸਹਿਯੋਗ ਦਿਓ, ਕਿਉਂਕਿ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ। ਬਹੁਤ ਹੀ ਸੰਗਤਾਂ ਪਿਆਰ ਤੇ ਸਹਿਯੋਗ ਦੇ ਰਹੀਆਂ।
ਜਿੱਥੇ ਸ- ਵਿਰਸਾ ਸਿੰਘ ਵਲਟੋਹਾ ਨੇ ਭਾਈ ਸਾਹਿਬ ਤੇ ਕਾਫੀ ਸਵਾਲ ਚੁੱਕੇ ਆ, ਤੁਸੀਂ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕੁਛ ਨਹੀਂ ਕਹਿਣਾ, ਸੰਗਤਾਂ ਨੂੰ ਵਿਰਸਾ ਸਿੰਘ ਵਲਟੋਹਾ ਨੂੰ ਜਵਾਬ ਦੇ ਰਹੀਆਂ, ਸੰਗਤਾਂ ਹੀ ਉਹਦੇ ਜਿਹੜੇ ਜੇ ਸਵਾਲਾਂ ਦੇ ਜਵਾਬ ਦੇ ਰਹੀਆਂ। ਸਾਨੂੰ ਤਾਂ ਕੁਛ ਦੂਸਰੀ ਪਾਰਟੀ ਦੇ ਵਿਰੁੱਧ ਕਹਿਣ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਸੰਗਤਾਂ ਬਹੁਤ ਆਪਣੇ ਕਮੈਂਟ ਪੜ੍ਹ ਲਏ ਵੀ ਉਹਨੂੰ ਕੀ ਸੰਗਤਾਂ ਜਵਾਬ ਦੇ ਰਹੀਆਂ।
ਧੰਨਵਾਦ।
ਬੋਲੇ।